ਸਭ ਗੱਜ ਕੇ ਆਖੋ, ਧੰਨ ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਅੱਜ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਪ੍ਰਾਦੁਰਭਾਵ ਦਾ ਦਿਨ ਹੈ। ਮੱਖਣ ਸ਼ਾਹ ਲੁਬਾਣਾ ਇੱਕ ਵਪਾਰੀ ਸੀ। ਇੱਕ ਵਾਰ ਉਸ ਦਾ ਜਹਾਜ਼ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਫਸ ਗਿਆ। ਮੱਖਣ ਸ਼ਾਹ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਬਹੁਤ ਸੋਭਾ ਸੁਣੀ ਹੋਈ ਸੀ। ਮੱਖਣ ਸ਼ਾਹ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਗੱਦੀ ਦੇ ਵਾਰਸ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਕਿ ਜੇ ਮੇਰਾ ਜਹਾਜ਼ ਪਾਰ ਲੱਗ ਜਾਵੇ ਤਾਂ ਮੈਂ 500 ਮੋਹਰਾਂ ਮੱਥਾ ਟੇਕਾਂਗਾ। ਜਹਾਜ਼ ਕਿਨਾਰੇ ਲੱਗ ਗਿਆ। ਆਪਣੀ ਸੁਖਣਾ ਨੂੰ ਪੂਰਾ ਕਰਨ ਵਾਸਤੇ ਮੱਖਣ ਸ਼ਾਹ ਸਤਿਗੁਰਾਂ ਦੀ ਭਾਲ ਕਰਦਾ ਹੋਇਆ ਬਕਾਲੇ ਦੀ ਧਰਤੀ ਤੇ ਪਹੁੰਚ ਜਾਂਦਾ ਹੈ। ਮੱਖਣ ਸ਼ਾਹ ਦੇਖਦਾ ਹੈ, ਉੱਥੇ 22 ਸੋਢੀ ਗੱਦੀਆਂ ਲਾ ਕੇ ਬੈਠੇ ਹੋਏ ਹਨ। ਸਭ ਆਪੋ ਆਪਣੀ ਪੂਜਾ ਕਰਵਾ ਰਹੇ ਸਨ। ਕਿਸੇ ਨੂੰ ਅਸਲੀ ਗੁਰੂ ਦਾ ਪਤਾ ਨਹੀਂ ਸੀ। ਹਰ ਕੋਈ ਆਪਣੇ ਆਪ ਨੂੰ ਸੱਚਾ ਗੁਰੂ ਮੰਨ ਕੇ ਬੈਠਾ ਹੋਇਆ ਸੀ। ਮੱਖਣ ਸ਼ਾਹ ਮਨ ਦੇ ਵਿੱਚ ਸੋਚਦਾ ਹੈ, ਇਹਨਾਂ ਦੇ ਵਿੱਚ ਅਸਲੀ ਗੁਰੂ ਕੌਣ ਹੈ, ਕਿਵੇਂ ਪਤਾ ਲੱਗੇ? ਮੱਖਣ ਸ਼ਾਹ ਨੇ ਸੋਚਿਆ, ਮੈਂ ਸਭ ਨੂੰ ਪੰਜ ਪੰਜ ਮੋਹਰਾਂ ਮੱਥਾ ਟੇਕਦਾ ਹਾਂ, ਜਿਹੜਾ ਅਸਲੀ ਗੁਰੂ ਹੋਵੇਗਾ ਆਪਣੇ ਆਪ 500 ਮੋਹਰਾਂ ਮੰਗ ਕੇ ਲੈ ਲਵੇਗਾ। ਮੱਖਣ ਸ਼ਾਹ ਨੇ ਸਾਰੇ ਸੋਢੀਆਂ ਨੂੰ ਪੰਜ ਪੰਜ ਮੋਹਰਾਂ ਮੱਥਾ ਟੇਕੀਆਂ। ਉਹ ਸੋਢੀ ਗੁਰੂ ਪੰਜ ਪੰਜ ਮੋਹਰਾਂ ਲੈ ਕੇ ਹੀ ਬੜੇ ਖੁਸ਼ ਹੋ ਗਏ। ਕਿਸੇ ਨੇ ਵੀ 500 ਮੋਹਰਾਂ ਨਾ ਮੰਗੀਆਂ। ਮੱਖਣ ਸ਼ਾਹ ਬਹੁਤ ਜ਼ਿਆਦਾ ਨਿਰਾਸ਼ ਹੋਇਆ। ਉਸਨੇ ਕਿਸੇ ਨੂੰ ਪੁੱਛਿਆ, ਭਾਈ, ਇੱਥੇ ਹੋਰ ਵੀ ਕੋਈ ਗੁਰੂ ਹੈ? ਉਸ ਨੂੰ ਪਤਾ ਲੱਗਾ ਕਿ ਇੱਕ ਭੋਰੇ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬੰਦਗੀ ਕਰ ਰਹੇ ਹਨ। ਮੱਖਣ ਸ਼ਾਹ ਉੱਥੇ ਪਹੁੰਚਦਾ ਹੈ, ਜਾ ਕੇ ਪੰਜ ਮੋਹਰਾਂ ਮੱਥਾ ਟੇਕੀਆਂ। ਅੰਤਰਯਾਮੀ ਸਤਿਗੁਰੂ ਜੀ ਬਚਨ ਕੀਤਾ, ਮੱਖਣ ਸ਼ਾਹ, ਸੁਖਣਾ ਤਾਂ 500 ਮੋਹਰਾਂ ਦੀ ਸੀ, ਹੁਣ ਪੰਜ ਮੱਥਾ ਟੇਕ ਰਿਹਾ ਹੈ। ਸਤਿਗੁਰੂ ਜੀ ਨੇ ਆਪਣਾ ਮੋਢਾ ਵਿਖਾਇਆ, ਜੋ ਜ਼ਖਮੀ ਹੋਇਆ ਹੋਇਆ ਸੀ, ਛਿੱਲਿਆ ਹੋਇਆ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਚਨ ਕੀਤਾ, ਮੱਖਣ ਸ਼ਾਹ, ਤੇਰਾ ਜਹਾਜ਼ ਕਿਨਾਰੇ ਲਾਉਂਦਿਆਂ ਸਾਡਾ ਤਾਂ ਮੋਢਾ ਛਿੱਲਿਆ ਗਿਆ। ਮੱਖਣ ਸ਼ਾਹ ਮਸਤਾਨਾ ਹੋ ਗਿਆ। ਕੋਠੇ ਤੇ ਚੜ੍ਹ ਕੇ ਪੱਲੂ ਫੇਰਿਆ, guruladhore, guruladhore, ਭੁੱਲੀਏ ਲੁਕਾਈਏ, ਗੁਰੂ ਲੱਭ ਪਿਆ ਹੈ। ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਪ੍ਰਗਟ ਹੋਏ। ਸਾਰੇ ਨਕਲੀ ਗੁਰੂ ਜਿਹੜੇ ਸਨ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਪ੍ਰਗਟ ਹੋਣ ਸਾਰ ਹੀ ਆਪੋ ਆਪਣੇ ਘਰਾਂ ਦੇ ਵਿੱਚ ਵੜ ਗਏ। ਸਭ ਗੱਜ ਕੇ ਕਹੋ, ਧੰਨ ਸ੍ਰੀ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।